ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਣੇ ਸਿੰਘੋ 84 ਦੇ ਦਿਨ ਚੱਲ ਰਹੇ ਘੱਲੂਘਾਰੇ ਦੇ, ਤੇ ਇਹਨਾਂ ਦਿਨਾਂ ਦੇ ਵਿੱਚ ਆਪਣੇ ਅਕਾਲ ਤਖ਼ਤ ਸਾਹਿਬ ਤੇ ਅਟੈਕ ਕੀਤਾ ਗਿਆ, ਸੰਤਾਂ ਨੂੰ ਸ਼ਹੀਦ ਕੀਤਾ ਗਿਆ। ਤੇ ਉਸ ਸਮੇਂ ਦੇ ਕੁਝ ਬੰਦੇ ਆਪਣੇ ਕੋਲੇ ਜਿੰਦਾ ਹੈਗੇ ਆ ਜੋ ਉਸ ਸਮੇਂ ਦੀ ਸਾਰੀ ਗੱਲਬਾਤ ਦੱਸਦੇ ਆ ਤੇ ਉਹਨਾਂ ਦੀਆਂ ਇੰਟਰਵਿਊ ਵਗੈਰਾ ਆ ਰਹੀਆਂ। ਤੇ ਜੋ ਚਾਵਲਾ ਸਾਹਿਬ ਆ, ਉਹ ਵੀ ਉੱਥੇ ਹੀ ਸੀ, ਜੋ SGPC ਦੇ ਹੁਣ ਜਨਰਲ ਸੈਕਟਰੀ ਨੇ, ਤੇ ਉਹ ਵੀ ਦੱਸਦੇ ਆ ਤੇ ਹੋਰ ਵੀ ਬਹੁਤ ਬੰਦੇ ਦੱਸਦੇ ਆ। ਤੇ ਇੱਕ ਟੈਂਕੀ ਵਾਲੇ ਮੋਰਚੇ ਦੀ ਜੋ ਗੱਲ ਦੱਸਦੇ, ਉਹ ਸਾਰਿਆਂ ਦੀ ਲਗਭਗ ਅਲੱਗ ਹੀ ਹੁੰਦੀ ਹੈ। ਉਹ ਸੇਮ ਗੱਲ, ਬਾਕੀ ਕਾਫੀ ਚੀਜ਼ਾਂ ਜੋ ਦੱਸਦੇ ਉਹ ਮਿਲਦੀਆਂ ਜੁਲਦੀਆਂ ਹੁੰਦੀਆਂ, ਪਰ ਜੋ ਟੈਂਕੀ ਵਾਲੇ ਮੋਰਚੇ ਦੀ ਗੱਲ ਕੋਈ ਕਰਦੇ ਆ, ਜਿੰਨੇ ਵੀ ਸਿੰਘ ਆ, ਉਹ ਸਾਰੇ ਵੱਖੋ ਵੱਖਰੀ ਕਰਦੇ ਆ। ਤੇ ਕੱਲ੍ਹ ਇਹਨਾਂ ਚਾਵਲਾ ਸਾਹਿਬ ਨੇ ਵੀ ਕੀਤੀ ਆ ਗੱਲ ਵੀ ਉੱਥੇ ਤਾਂ ਉੱਦਣ ਹੀ ਤੋੜਤਾ ਸੀ ਉਹਦਾ ਮੋਰਚਾ, ਕਿਉਂਕਿ ਉੱਤੇ ਗੇਟ ਚੜ੍ਹਾਏ ਇਹਨਾਂ ਨੇ। ਗੇਟ ਜਦੋਂ ਚੜ੍ਹਾਉਂਦੇ ਸੀ ਤੇ ਫੌਜ ਨੇ ਦੇਖ ਲਿਆ ਸੀ ਦੂਰਬੀਨ ਨਾਲ ਵੀ ਉੱਤੇ ਐਕਟੀਵਿਟੀ ਹੋ ਰਹੀ ਹੈ ਕੋਈ, ਤੇ ਇਸ ਕਰਕੇ ਉਹ ਤਾਂ ਉਹਨਾਂ ਨੇ ਇੱਕ ਰਾਕਟ ਮਾਰਿਆ ਤੇ ਉਹ ਇੱਕ ਤਾਂ ਵੈਸੇ ਵੀ ਤੋੜਨੀ ਸੀ, ਪਾਣੀ ਦੀ ਸਪਲਾਈ ਰੋਕਣ ਲਈ ਉਹਨਾਂ ਨੇ ਉਹ ਕਰਨਾ ਹੀ ਸੀ, ਤੇ ਉਹ ਤਾਂ ਉੱਦਣ ਹੀ ਖਤਮ ਹੋ ਗਿਆ ਸੀ। ਤੇ ਪਰ ਵਿਰਸਾ ਸਿੰਘ ਵਲਟੋਹਾ ਕਹਿੰਦਾ ਕਿ ਅਸੀਂ ਉੱਥੋਂ ਮੁਕਾਬਲਾ ਕੀਤਾ ਤੇ ਕਾਫੀ ਉੱਥੋਂ ਸਟੀਕ ਨਿਸ਼ਾਨੇ ਤੇ ਸੀ ਫੌਜ ਵੀ ਤੇ ਸਾਰਾ ਕੁਝ। ਤੇ ਕੁਝ ਗੱਲਾਂ ਵਿਰਸਾ ਸਿੰਘ ਵਲਟੋਹਾ ਵਧਾ ਚੜ੍ਹਾ ਕੇ ਵੀ ਕਰਦੇ ਆ, ਤੇ ਛੋਟੀ ਜਿਹੀ ਗੱਲ ਨੂੰ ਕਿੰਨੀ ਲੰਮੀ, ਕਿੰਨੀ ਜਾਣੀ ਉਹ ਹੋਰ ਹੀ ਬਣਾ ਕੇ ਤੇ ਦੱਸਦੇ ਆ। ਤੇ ਇੱਕ ਗੱਲ ਤਾਂ ਹੈ ਸਿੰਘੋ ਕਿ ਉਸ ਸਮੇਂ ਜਿਨ੍ਹਾਂ ਨੇ ਉੱਥੇ ਥੋੜ੍ਹਾ ਬਹੁਤ ਵੀ ਹਿੱਸਾ ਪਾਇਆ, ਉਹ ਆਪਣੇ ਲਈ ਸਤਿਕਾਰਯੋਗ ਨੇ। ਠੀਕ ਹੈ, ਗਲਤ ਬੰਦਿਆਂ ਨਾਲ ਬਾਅਦ ਚ ਮਿਲ ਗਏ, ਜਿਵੇਂ ਫਿਰ ਵਲਟੋਹਾ ਹੈ, ਇਹਨਾਂ ਨੇ ਬਾਦਲਾਂ ਦਾ ਸਾਥ ਦਿੱਤਾ, ਜਿਨ੍ਹਾਂ ਨੇ ਕੌਮ ਦਾ ਘਾਣ ਕੀਤਾ। ਇਸ ਕਰਕੇ ਇਹਨਾਂ ਦੀ ਵੀ ਕੌਮ ਦੇ ਵਿੱਚ ਉੱਦਾਂ ਦੀ ਇੱਜ਼ਤ ਨਹੀਂ ਰਹੀ ਜਿੱਦਾਂ ਦੀ ਦੂਜਿਆਂ ਦੀ, ਜਿੱਦਾਂ ਭਾਈ ਕੁੱਕੀ ਗਿੱਲ ਦੀ ਇੱਜ਼ਤ ਆ ਕੌਮ 'ਚ, ਜਾਂ ਆਪਣੇ ਬਿੱਟੂ ਸਾਹਿਬ ਦੀ ਆ, ਮਾਨ ਸਾਹਿਬ ਦੀ ਹੈ, ਇਹਨਾਂ ਦੀ ਉਸ ਤਰ੍ਹਾਂ ਦੀ ਇੱਜ਼ਤ ਨਹੀਂ ਹੈ ਕੌਮ 'ਚ। ਠੀਕ ਹੈ, ਇਹ ਵੋਟਾਂ ਲੈ ਜਾਂਦੇ, ਕਿਉਂਕਿ ਜੋ ਵੋਟਾਂ ਵਾਲੀ ਖੇਡ ਆ ਉਹ ਬੜੇ ਹੋਰ ਤਰੀਕੇ ਦੀ ਹੈ। ਉਹ ਹਰ ਤਰ੍ਹਾਂ ਦਾ ਮੈਨੇਜਮੈਂਟ ਇਹਨਾਂ ਨੂੰ ਕਰਨੀ ਆਉਂਦੀ ਆ, ਥੱਲੇ ਤੱਕ ਇਹਨਾਂ ਦੇ ਬੰਦੇ ਆ। ਤੇ ਮਾਨ ਸਾਹਿਬ ਦੇ ਕੋਲੇ ਉਹ ਮੈਨੇਜਮੈਂਟ ਦੀ ਘਾਟ ਆ, ਸਟਰਕਚਰ ਨਹੀਂ ਹੈ ਪੰਜਾਬ 'ਚ ਉਹਨਾਂ ਦਾ। ਹਰ ਸੀਟ ਤੇ ਕੋਈ ਇੱਦਾਂ ਦੇ ਬੰਦੇ ਨਹੀਂ ਆ ਜੋ ਥੱਲੇ ਪਿੰਡ ਲੈਵਲ ਤੇ, ਬੂਥ ਲੈਵਲ ਤੱਕ ਜਾ ਕੇ ਉਹ ਆਪਣੀ ਪਾਰਟੀ ਨੂੰ, ਸੰਗਠਨ ਢਾਂਚਾ ਹੈ ਨਹੀਂ ਕੋਈ ਉਹਨਾਂ ਕੋਲੇ। ਤੇ ਇਸ ਕਰਕੇ ਉਹ ਵੈਸੇ ਹੀ ਕੋਈ ਆਮ ਆਪ ਮੁਹਾਰੇ ਜੋ ਕੌਮ ਵੋਟ ਪਾ ਦਿੰਦੀ, ਉਹ ਉਨੀ ਕੁ ਪੈਂਦੀ ਹੈ। ਤੇ ਜਾਂ ਜਦੋਂ ਫਿਰ ਕੋਈ ਇਹਨਾਂ ਦੀ ਵੇਵ ਬਣਦੀ, ਜਿਵੇਂ ਸੰਗਰੂਰ ਬਣੀ, ਉਦੋਂ ਪੈ ਜਾਂਦੀ ਹੈ। ਤੇ ਅਦਰਵਾਈਜ਼ ਇਹਨਾਂ ਦੇ ਕੋਲੇ ਕੋਈ ਸੰਗਠਨ ਨਹੀਂ ਪ੍ਰੋਪਰ। ਹਾਲਾਂਕਿ ਇੱਜ਼ਤ ਸਭ ਤੋਂ ਜ਼ਿਆਦਾ ਅੱਜ ਜੇ ਕਿਸੇ ਲੀਡਰ ਦੀ ਹੈ ਕੌਮ ਦੇ ਵਿੱਚ ਤੇ ਉਹ ਮਾਨ ਸਾਹਿਬ ਦੀ ਹੈ। ਤੇ ਉਹ ਵੀ ਆਪਣੇ ਇੱਕੋ ਸਟੈਂਡ ਤੇ ਖੜ੍ਹੇ ਆ ਉਦੋਂ ਦੇ।
ਤੇ ਇਹ ਜੋ ਵਲਟੋਹਾ ਸਾਹਿਬ ਗੱਲਾਂ ਕੁਛ ਕਰਦੇ ਆ, ਇਹ ਠੀਕ ਹੈ, ਇਹਨਾਂ ਨੇ ਉਸ ਸਮੇਂ ਕੁਰਬਾਨੀ ਕੀਤੀ ਹੈ, ਇਹਦੀ ਆਪਾਂ ਕਦਰ ਕਰਦੇ ਹਾਂ, ਕਰਨੀ ਵੀ ਚਾਹੀਦੀ ਸਾਰੇ ਸਿੱਖ ਕੌਮ ਨੂੰ। ਤੇ ਪਰ ਇਹ ਜੋ ਬਾਅਦ 'ਚ ਇਹਨਾਂ ਨੇ ਗੱਲਾਂ ਕੀਤੀਆਂ, ਉਹ ਠੀਕ ਨਹੀਂ। ਜਿੱਦਾਂ ਹੁਣ ਭਾਈ ਅੰਮ੍ਰਿਤਪਾਲ ਦੇ ਖਿਲਾਫ ਕਿੰਨਾ ਕੁਛ ਇਹਨਾਂ ਬੋਲਿਆ ਤੇ ਉਹਦਾ ਕੋਈ ਸਿਰ ਪੈਰ ਨਹੀਂ ਗੱਲ ਦਾ, ਕੋਈ ਗੱਲ ਸਿੱਧੀ ਸਾਬਤ ਨਹੀਂ ਹੁੰਦੀ ਅੱਜ ਤੱਕ। ਤੇ ਇੱਥੋਂ ਆਪਣੀ ਕੌਮ ਦੇ ਵਿੱਚ ਫੁੱਟ ਪੈਂਦੀ ਇਹਨਾਂ ਗੱਲਾਂ ਕਰਕੇ, ਜਦੋਂ ਕੋਈ ਇੱਕ ਦੂਜੇ ਨੂੰ, ਆਪਣੇ ਪੰਥਕ ਲੀਡਰ ਇੱਕ ਦੂਜੇ ਦੀ ਕਿਰਦਾਰ ਕੁਸ਼ੀ ਕਰਦੇ ਆ ਤੇ ਵਿਰੋਧੀਆਂ ਨੂੰ ਹੋਰ ਮੌਕਾ ਮਿਲਦਾ ਵੀ ਇਹ ਤਾਂ ਆਪਸ ਵਿੱਚ ਹੀ ਲੜ ਲੜ ਮਰੀ ਜਾਂਦੇ ਆ ਤੇ ਮਰੀ ਜਾਂਦੇ ਆ, ਅਸੀਂ ਪਾਸੇ ਬਹਿ ਕੇ ਉਹ ਵੇਖਦੇ ਤਮਾਸ਼ਾ। ਤੇ ਹੁਣ ਜਿਵੇਂ ਆਪਣੇ 41-42 ਸਾਲ ਹੋ ਗਏ ਆ ਘੱਲੂਘਾਰਾ ਹੋਏ ਨੂੰ, ਤੇ ਉਸ ਤੋਂ ਬਾਅਦ ਆਪਾਂ ਨੂੰ ਕੋਈ ਲੀਡਰ ਇੱਦਾਂ ਦਾ ਨਹੀਂ ਮਿਲਿਆ ਸੰਤਾਂ ਵਰਗਾ, ਜੋ ਠੋਕ ਕੇ ਆਪਣੇ ਪੰਜਾਬ ਦੇ ਹੱਕ ਲੈ ਸਕੇ। ਆਪਣੇ ਜਿੰਨੇ ਕੰਮ ਜਿੱਥੇ ਅੜ ਗਏ, ਉਦੋਂ ਬਾਅਦ ਉਹ ਕੋਈ ਅੱਗੇ ਗੱਲ ਨਹੀਂ ਵਧੀ। ਅਨੰਦਪੁਰ ਸਾਹਿਬ ਦੇ ਮਤੇ ਦੀ ਗੱਲ ਨਹੀਂ ਕਿਸੇ ਨੇ ਕੀਤੀ। ਇਹ ਕਰਨ ਦਾ ਹੱਕ ਬਣਦਾ ਸੀ ਅਕਾਲੀ ਦਲ ਦਾ। ਇਹ ਪੰਥਕ ਇਸ਼ੂ ਜਿੰਨੇ ਸੀ, ਇਹਨਾਂ ਨੂੰ ਸੋਲਵ ਕਰਾਉਣੇ ਚਾਹੀਦੇ ਸੀ, ਪਰ ਇਹਨਾਂ ਨੇ ਉਹ ਗੱਲਾਂ ਤੇ ਸਾਰੀਆਂ ਤੇ ਮਿੱਟੀ ਪਾ ਤੀ। ਇਹਨਾਂ ਨੇ ਤਾਂ ਬਸ ਆਪਦਾ ਰਾਜ ਭਾਗ ਮਾਣਿਆ ਤੇ ਕੌਮ ਨੂੰ ਕੋਈ ਇਹਨਾਂ ਨੇ ਕੋਈ ਹੱਕ ਨਹੀਂ ਲੈ ਕੇ ਦਿੱਤੇ, ਕੋਈ ਕੰਮ ਸੋਲਿਊਸ਼ਨ ਜਿੰਨੇ ਪੈਂਡਿੰਗ ਪਏ, ਉਹ ਕੋਈ ਸੋਲਿਊਸ਼ਨ ਨਹੀਂ ਕਰਾ ਸਕੇ ਕਿਸੇ ਇਸ਼ੂ ਤੇ। ਤੇ ਇਸ ਕਰਕੇ ਹੁਣ ਕੌਮ ਦੇ ਵਿੱਚ ਇੰਨਾ ਜ਼ਿਆਦਾ ਇਹਨਾਂ ਦੇ ਖਿਲਾਫ ਨੈਗੇਟਿਵਿਟੀ ਆ, ਕੌਮ ਇਹਨਾਂ ਨੂੰ ਨਫ਼ਰਤ ਕਰਨ ਲੱਗ ਗਈ। ਤੇ ਬੰਦੀ ਸਿੰਘ ਆ ਜੋ, ਉਹ ਨਹੀਂ ਛੁਡਾ ਸਕੇ, ਜਿਨ੍ਹਾਂ ਦੀਆਂ ਸਜ਼ਾਵਾਂ ਪੂਰੀਆਂ ਹੋ ਚੁੱਕੀਆਂ, ਉਹਨਾਂ ਦਾ ਨਹੀਂ ਕੋਈ ਇਹ ਕਰ ਸਕੇ। ਤੇ ਜਿਵੇਂ ਪੰਜਾਬ 'ਚ ਸ਼ਿਫਟ ਕਰਾਉਣ ਵਾਲੇ ਸਿੰਘ ਸੀ, ਉਹ ਨਹੀਂ ਕਰਾ ਸਕੇ। ਕੁਛ ਵੀ ਇਹਨਾਂ ਕੌਮ ਦਾ ਹੱਲ ਨਹੀਂ ਕਰਾਇਆ। ਹਾਲਾਂਕਿ ਜਦੋਂ BJP ਦਾ ਵੀ ਰਾਜ ਰਿਹਾ, ਇਹਨਾਂ ਦਾ ਸਰਕਾਰ ਗੱਠਜੋੜ ਰਿਹਾ, ਤਾਂ ਵੀ ਨਹੀਂ ਇਹ ਕਰਾ ਸਕੇ। ਹੁਣ ਜਿਵੇਂ BJP ਦਾ ਰਾਜ ਹੈ ਤੇ ਹੁਣ ਉਹ ਇਹਨਾਂ ਨੂੰ ਕੋਈ ਪੁੱਛਦੇ ਨਹੀਂ। ਉਹ ਕਰਨਾ ਚਾਹੁੰਦੇ ਆ ਸਿੰਘਾਂ ਦੇ ਮਸਲੇ ਹੱਲ ਤੇ, ਪਰ ਹੁਣ ਆਪਣੀ ਕੋਈ ਲੀਡਰਸ਼ਿਪ ਹੀ ਹੈ ਨਹੀਂ ਜਿਹੜੀ ਉਹਨਾਂ ਨਾਲ ਤਾਲਮੇਲ ਕਰ ਸਕੇ, ਜਾਂ ਕਿਉਂਕਿ ਪਹਿਲਾਂ ਜਿਨ੍ਹਾਂ ਨੇ ਆਪਣੇ ਨਾਲ ਘਾਣ ਕੀਤਾ, ਉਹਨਾਂ ਨੇ ਤਾਂ ਕੀ ਆਪਣਾ ਹੱਲ ਕਰਨਾ। ਤੇ ਹੁਣ ਇਹ ਜੇ ਚਾਹੁਣ ਤੇ ਕਰ ਸਕਦੇ ਆ, ਪਰ ਜੇ ਕੋਈ ਇਹਨਾਂ ਤੱਕ ਪਹੁੰਚ ਹੋਵੇ ਕਿਸੇ ਲੀਡਰਸ਼ਿਪ ਦੀ। ਤੇ ਇੱਕ ਦੂਜੇ ਨੂੰ ਮਾੜਾ ਚੰਗਾ ਬੋਲ ਕੇ ਇਹਨਾਂ ਨੇ ਲਾਈਨਾਂ ਹੀ ਇੰਨੀਆਂ ਖਿੱਚ ਲਈਆਂ ਕਿ ਉਹ ਉਹਨਾਂ ਸਿਆਸੀ ਇਹਨਾਂ ਦੇ ਜੋ ਪੈਂਤੜੇ ਆ, ਉਹਨਾਂ ਦਾ ਕਰਕੇ ਪੰਜਾਬ ਸਫਰ ਕਰ ਰਿਹਾ ਤੇ ਪੂਰੀ ਕੌਮ ਸਫਰ ਕਰ ਰਹੀ ਹੈ। ਤੇ ਇੱਥੋਂ ਹੁਣ ਇਹ ਗੱਲ ਹੋਣਾ ਤਾਂ ਇੱਦਾਂ ਚਾਹੀਦਾ ਕਿ ਜਿਹੜੇ ਆਪਣੇ ਜਿਵੇਂ ਹੁਣ ਮਨਜਿੰਦਰ ਸਿੰਘ ਸਿਰਸਾ ਦਿੱਲੀ ਦੇ ਬਹੁਤ ਵਧੀਆ ਪੰਥਕ ਆਗੂ ਆ, ਕੌਮ ਦੇ ਬਹੁਤ ਕੰਮ ਦਿੱਲੀ 'ਚ ਉਹਨਾਂ ਨੇ ਕਰਾਏ ਆ। ਤੇ ਉਸ ਸਮੇਂ ਜਦੋਂ ਕਿਸਾਨ ਮੂਵਮੈਂਟ ਚੱਲੀ ਸੀ, ਉਦੋਂ ਵੀ ਬੜੇ ਬੰਦਿਆਂ ਦੇ ਕੇਸ ਲੜੇ, ਈਵਨ ਲੱਖਾ ਸਿਧਾਣਾ, ਦੀਪ ਸਿੱਧੂ ਦੇ, ਉਦੋਂ ਇਹ ਦਿੱਲੀ ਕਮੇਟੀ ਦੇ ਪ੍ਰੈਜ਼ੀਡੈਂਟ ਸੀ ਤੇ ਇਹਨਾਂ ਨੇ ਬਹੁਤ ਉਦੋਂ ਕੰਮ ਕੀਤਾ ਤੇ ਪੰਥਕ ਬੰਦੇ ਨੇ।
ਤੇ ਹੁਣ ਹੋਰ ਤਾਂ ਕੋਈ ਬੰਦਾ ਹੈ ਨਹੀਂ ਆਪਣਾ ਜੋ ਭਾਰਤ ਸਰਕਾਰ ਤੱਕ ਪਹੁੰਚ ਹੋਵੇ ਜਿਹਦੀ। ਇਹ ਜੋ ਹੈਗੇ ਆ ਦਿੱਲੀ 'ਚ ਹੁਣ ਕੈਬਨਿਟ ਮੰਤਰੀ ਵੀ ਹੈ ਦਿੱਲੀ ਗੌਰਮੈਂਟ ਵਿੱਚ, ਤੇ ਇਹਨਾਂ ਨੂੰ ਮੈਂ ਰਿਕੁਐਸਟ ਕਰਦਾ, ਵੈਸੇ ਵੀ ਇਹਨਾਂ 'ਚ ਪੋਟੈਂਸ਼ੀਅਲ ਹੈ, ਕਰਾ ਸਕਦੇ ਆ ਸੋਲਿਊਸ਼ਨ, ਤੇ ਕੌਮ ਦੇ ਵਿੱਚ ਇਹਨਾਂ ਦਾ ਕੱਦ ਬਹੁਤ ਵੱਧ ਜੂਗਾ ਜੇ ਸਾਰੇ ਕੰਮ ਕਰਾ ਲੈਣ। ਕੋਸ਼ਿਸ਼ ਕਰਨ, ਜਿੰਨਾ ਹੁੰਦਾ ਓਨਾ ਤਾਂ ਕਰਾਵੇ, ਫਿਰ ਹੌਲੀ ਹੌਲੀ ਚੇਂਜ, ਹੌਲੀ ਹੌਲੀ ਅੱਗੇ ਵੀ ਗੱਲ ਵਧੂਗੀ। ਇੱਕ ਵਾਰੀ ਕੰਮ ਸ਼ੁਰੂ ਹੋਣਾ ਚਾਹੀਦਾ। ਜਦੋਂ ਇਹ ਗੱਲ ਸ਼ੁਰੂ ਹੋ ਗਈ, ਫਿਰ ਉਸ ਤੋਂ ਬਾਅਦ ਕਿਸੇ ਕਿਨਾਰੇ ਵੀ ਇਹ ਲੱਗੂਗੀ। ਤੇ ਇੱਕ ਇਹਨਾਂ ਦਾ ਆਪਣੇ ਜੋ ਪੰਜਾਬ ਦੇ ਲੋਕ ਵੀ ਆ, ਇਹ ਵੀ ਇੱਦਾਂ ਦੇ ਕਿਸੇ ਚੰਗੇ ਬੰਦੇ ਦਾ ਸਾਥ ਨਹੀਂ ਦਿੰਦੇ। ਅਨਐਕਸਪੀਰੀਅੰਸ ਬੰਦੇ ਚੁਣ ਲੈਂਦੇ, ਜਿਵੇਂ ਹੁਣ ਆਹ 92 95 ਬਹਾ ਕੇ ਬੈਠੇ ਆ, ਕੋਈ ਇੱਕ ਹੱਲ ਨਹੀਂ ਕੱਢ ਰਹੇ ਨਸ਼ੇ ਦੀਆਂ। ਯੁੱਧ ਨਸ਼ੇ ਵਿਰੁੱਧ ਦੀ 31 ਤਰੀਕ ਇਹਨਾਂ ਨੇ ਕਿਹਾ ਸੀ 31 ਤੱਕ ਖਤਮ ਕਰ ਦਿਆਂਗੇ, ਤੇ ਉਹ ਹੁਣ ਇੱਕ ਮੁੰਡੇ ਨੇ ਵਿਚਾਰੇ ਨਸ਼ਾ ਰੋਕਣ ਦੀ ਉਹਨਾਂ ਨੂੰ ਕਿਹਾ, ਡਰੱਗ ਪੈਡਲਰਾਂ ਨੂੰ, ਤੇ ਉਹਨਾਂ ਨੇ ਉਹਦੇ ਤੇ ਅਟੈਕ ਕਰਤਾ ਵਿਚਾਰੇ ਤੇ, ਉਹ ਹੁਣ ਐਡਮਿਟ ਪਿਆ। ਅੱਜ ਉੱਥੇ ਲੱਖਾ ਸਿਧਾਣਾ ਵੀ ਗਿਆ ਮਿਲਣ ਉਹਨਾਂ ਨੂੰ। ਤੇ ਇਸ ਕਰਕੇ ਇਹ ਚੀਜ਼ਾਂ ਡਰੱਗ ਦੀਆਂ ਜੋ ਪੱਕੇ ਪੈਰੀਂ ਜੋ ਸੋਲਿਊਸ਼ਨ ਵੱਲ ਗੱਲ ਜਾ ਹੀ ਨਹੀਂ ਰਹੀ। ਇਹ ਤਾਂ ਟੈਂਪਰੇਰੀ ਸੋਲਿਊਸ਼ਨ ਕਰਦੇ ਆ, ਟੈਂਪਰੇਰੀ ਨਾਲ ਇਹ ਗੱਲ ਹੋਣੀ ਨਹੀਂ। ਇਹਦਾ ਸੋਲਿਊਸ਼ਨ ਤਾਂ ਇਹ ਹੈ ਕਿ ਜੋ ਬੰਦੇ ਐਡਿਕਟ ਆ, ਉਹਨਾਂ ਦਾ ਕੋਈ ਪਹਿਲਾਂ ਕੱਢਣ ਹੱਲ, ਉਹਨਾਂ ਨੂੰ ਕੋਈ ਡੀ ਐਡਿਕਸ਼ਨ ਸੈਂਟਰਾਂ 'ਚ ਕਰਨ ਜਾਂ ਉਹਨਾਂ ਨੂੰ ਕੋਈ ਇੱਦਾਂ ਦੀ ਮੈਡੀਸਨ ਦੇਣ, ਜਾਂ ਕੁਛ ਟਾਈਮ ਲਈ ਓਪੀਐਮ ਜਾਂ ਦੂਜੇ ਡੋਡੇ ਜੋ ਚੱਲਦੇ ਆ ਰਹੇ ਆ ਸਦੀਆਂ ਤੋਂ, ਉਹ ਚਲਾ ਦਿਓ ਤੇ ਉਹਨਾਂ ਨੂੰ ਹੌਲੀ ਹੌਲੀ ਡਿਵਰਟ ਕਰਕੇ ਇੱਧਰ ਇੱਕ ਜੋ ਸਿੰਥੈਟਿਕ ਨਸ਼ੇ ਆ, ਇਹਨਾਂ ਤੋਂ ਹਟਾ ਕੇ ਇਹ ਜੋ ਆਪਣੇ ਰਵਾਇਤੀ ਨਸ਼ੇ ਇਹਨਾਂ ਤੇ ਲਾ ਕੇ ਹੌਲੀ ਹੌਲੀ, ਇਹ ਤਾਂ ਫਿਰ ਇਹਨਾਂ ਦੀ ਵੈਸੇ ਵੀ ਡੋਜ਼ ਘੱਟ ਹੁੰਦੀ ਹੈ, ਇਹ ਤਾਂ ਵੈਸੇ ਵੀ ਹੌਲੀ ਹੌਲੀ ਛੱਡੇ ਵੀ ਜਾ ਸਕਦੇ। ਤੇ ਇਹ ਜਿਹੜੇ ਮਾਰੂ ਨਸ਼ੇ ਆ, ਇਹਨਾਂ ਦਾ ਸੋਲਿਊਸ਼ਨ ਵਾਲੇ ਪਾਸੇ ਗੱਲ ਨਹੀਂ ਵੱਧ ਰਹੀ। ਇਹ ਠੀਕ ਆ, ਕੁਛ ਟਾਈਮ ਲਈ ਬੰਦੇ ਚੱਕ ਲੈਂਦੇ ਆ, ਤੇ ਕਈ ਤਾਂ ਜ਼ਿਆਦਾਤਰ ਉਹ ਚੱਕ ਲਏ ਆ ਜੋ ਇਹਦੇ ਵਿੱਚ ਐਡਿਕਟ ਹੈ। ਐਡਿਕਟਡ ਬੰਦਿਆਂ ਨੂੰ ਅੰਦਰ ਕਰ ਦਿੰਦੇ, ਅੰਦਰ ਫਿਰ ਉਹਨਾਂ ਨੂੰ ਹੋਰ ਗੰਦ ਪਿੱਲ ਮਿਲਦਾ ਤੇ ਉੱਥੋਂ ਹੋਰ ਕਈ ਬਿਮਾਰੀਆਂ ਲੱਗਦੀਆਂ। ਇੱਕ ਸਿਰਿੰਜ ਨਾਲ ਜੇਲ੍ਹਾਂ 'ਚ ਟੀਕੇ ਲਾਈ ਜਾਂਦੇ ਆ। ਉੱਥੇ ਜੇਲ੍ਹਾਂ 'ਚ HIV ਇੰਨੀ ਜ਼ਿਆਦਾ ਹੋ ਗਈ ਹੈ, ਕਾਲਾ ਪੀਲੀਆ ਤੇ HIV। ਤੇ ਜਿਹੜੇ ਵਿਚਾਰੇ ਇਸ ਚੀਜ਼ ਤੋਂ ਬਚੇ ਵੀ ਹੈ, ਜੇ ਕੋਈ ਉਹ ਕਿਸੇ ਤਰ੍ਹਾਂ ਜੇਲ੍ਹ 'ਚ ਚਲੇ ਜਾਂਦਾ ਤੇ ਉੱਥੇ ਉਹਨਾਂ ਨੂੰ ਵੈਸੇ ਖਤਰਾ ਰਹਿੰਦਾ, ਕਿਉਂਕਿ HIV positive ਲੋਕ ਰੋਟੀ ਪਾਣੀ ਉੱਥੇ ਬਣਾ ਰਹੇ ਆ। ਤੇ ਇਸ ਕਰਕੇ ਇਹ ਚੀਜ਼ਾਂ ਦੀ ਪੱਕੇ ਪੈਰੀਂ ਨਹੀਂ ਹੱਲ ਹੋ ਰਿਹਾ। ਇਹਦਾ ਹੱਲ ਤਾਂ ਹੀ ਨਿਕਲੂਗਾ ਜਿੰਨਾ ਚਿਰ ਇਹਦੀ ਡਿਮਾਂਡ ਨਹੀਂ ਖਤਮ ਹੁੰਦੀ, ਸਪਲਾਈ ਨਹੀਂ ਰੁਕਣੀ। ਕੋਈ ਵੀ ਚੀਜ਼ ਆ ਜਿਹਦੀ ਡਿਮਾਂਡ ਆ, ਉਹਦੀ ਸਪਲਾਈ ਕੋਈ ਸਰਕਾਰ ਨਹੀਂ ਰੋਕ ਸਕਦੀ, ਕੋਈ ਡਿਪਾਰਟਮੈਂਟ ਨਹੀਂ ਰੋਕ ਸਕਦਾ, ਪੁਲਿਸ ਨਹੀਂ ਰੋਕ ਸਕਦੀ। ਤੇ ਇਹ ਤਾਂ ਇੱਥੋਂ ਤੱਕ ਆਪਣੇ ਡੀਪ ਰੂਟ ਫੈਲ ਚੁੱਕਿਆ ਹੈ ਕਿ ਆਪਣੇ ਪੰਜਾਬ ਪੁਲਿਸ ਦੇ ਮੁਲਾਜ਼ਮ ਐਡਿਕਟ ਨੇ ਇਹਦੇ ਤੋਂ।
ਤੇ ਜਿਨ੍ਹਾਂ ਨੇ ਰੋਕਣਾ ਉਹ ਖੁਦ ਹੀ ਇਹਦੇ 'ਚ ਫਸੇ ਪਏ। ਤੇ ਇਹ ਤਾਂ ਹੁਣ ਇਹਦਾ ਹੱਲ ਆ ਜਿਹੜਾ, ਉਹਦੇ ਬਾਰੇ ਕੋਈ ਗੱਲ ਨਹੀਂ ਕਰਦਾ। ਇਹਦਾ ਹੱਲ ਇਹੀ ਹੈ, ਰਵਾਇਤੀ ਨਸ਼ੇ ਖੋਲ੍ਹ ਦਿਓ। ਰਵਾਇਤੀ ਨਸ਼ੇ ਇਸ ਜੋ ਸਿੰਥੈਟਿਕ ਜਾਂ ਮਾਰੂ ਨਸ਼ਿਆਂ ਤੋਂ ਹੌਲੀ ਹੌਲੀ ਇੱਧਰ ਨੂੰ ਲਿਆਓ। ਪਹਿਲਾਂ ਰਵਾਇਤੀ ਨਸ਼ੇ ਸੀ, ਉਹਨਾਂ ਨੂੰ ਰੋਕ ਕੇ ਤੇ ਇਹ ਸਾਰਾ ਗੰਦ ਪਿਲ ਚਲਾਇਆ ਗਿਆ। ਪਤਾ ਨਹੀਂ ਪੰਜਾਬ ਨੂੰ ਮਾਰਨ ਦੀ ਕੋਈ ਸਾਜ਼ਿਸ਼ ਹੈ ਜਾਂ ਇਹਦੇ 'ਚ ਪੈਸਾ ਬਹੁਤ ਜ਼ਿਆਦਾ ਇਨਵੋਲਵ ਆ, ਪੈਸਾ ਬਹੁਤ ਬਣਦਾ ਇਹਦੇ ਚਿੱਟੇ ਤੋਂ। ਤੇ ਇਹਨਾਂ ਨੇ ਉਹ ਦੂਜਾ ਸਭ ਕੁਝ ਬੰਦ ਕਰਕੇ ਚਿੱਟਾ ਵਧਾ ਤਾ। ਤੇ ਉਹ ਹੁਣ ਚਿੱਟੇ ਦੇ ਸਾਈਡ ਇਫੈਕਟ ਇੰਨੇ ਆ ਰਹੇ ਆ ਕਿ ਪੂਰੇ ਪੂਰੇ ਪਰਿਵਾਰ HIV positive ਹੈ। ਤੇ ਉਸ ਪਾਸੇ ਨੂੰ ਇਹ ਨਹੀਂ ਜਾ ਰਹੇ ਤੇ ਬਸ ਆਹ ਟੱਕਰਾਂ ਮਾਰ ਰਹੇ ਟੈਂਪਰੇਰੀ। ਇਹਦਾ ਕੋਈ ਇੱਦਾਂ ਨਹੀਂ ਹੱਲ ਹੋਣਾ। ਇਹ ਪੰਜਾਬੀਓ ਤੁਸੀਂ ਵੀ ਸਮਝ ਜਾਓ। ਤੇ ਆਪਾਂ ਜਿਵੇਂ ਗੱਲ ਕਰ ਰਹੇ ਸੀ ਘੱਲੂਘਾਰਾ ਦੀ, ਤੇ ਆ ਜੋ ਆਪਣੇ ਬੰਦੇ ਕਈ ਗਲਤ ਇੱਦਾਂ ਦੀਆਂ ਗੱਲਾਂ ਵਧਾ ਚੜ੍ਹਾ ਕੇ ਕਰਦੇ ਆ, ਇਹਨਾਂ ਨੂੰ ਨਹੀਂ ਇਹ ਕਰਨੀਆਂ ਚਾਹੀਦੀਆਂ। ਆਪਣੇ ਨਾਲ ਬਹੁਤ ਵੱਡਾ ਦੁਖਾਂਤ ਵਾਪਰਿਆ ਉਹ, ਤੇ ਇਹਨੂੰ ਆਪਾਂ ਬਹਿ ਕੇ ਇਹਦੇ ਬਾਰੇ ਐਨਾਲਿਸਿਸ ਕਰੋ ਕਿ ਇਹ ਕਿਉਂ ਹੋਇਆ ਤੇ ਇਹਦਾ ਕੋਈ ਜ਼ਿੰਮੇਵਾਰੀ ਤੈਅ ਕਰੋ ਕਿ ਕਿਹਦੀ ਗਲਤੀ ਨਾਲ ਹੋਇਆ ਇਹ ਐਡਾ ਵੱਡਾ ਘਾਣ। ਜਿਹੜਾ ਇਹ ਜੇ ਦਰਬਾਰ ਸਾਹਿਬ ਤੇ ਹੀ ਅਟੈਕ ਹੋ ਗਿਆ, ਸਿੱਖਾਂ ਲਈ ਤਾਂ ਇਸ ਤੋਂ ਉੱਪਰ ਕੋਈ ਹੋਰ ਚੀਜ਼ ਹੀ ਨਹੀਂ ਹੈ। ਤੇ ਇਹਦਾ ਅੱਜ ਤੱਕ ਕੋਈ ਕਲੋਜ਼ਰ ਨਹੀਂ ਹੈ, ਕੋਈ ਗੌਰਮੈਂਟ ਨੇ ਇਹਦਾ ਕੋਈ ਵਾਈਟ ਪੇਪਰ ਇਸ਼ੂ ਨਹੀਂ ਕੀਤਾ, ਕੋਈ ਚੀਜ਼ ਇਹਦੀ ਅਜੇ ਤੱਕ ਕਲੀਅਰ ਨਹੀਂ ਹੋਈ। ਤੇ ਇਹ ਜੋ ਵੱਡੇ ਵੱਡੇ ਲੀਡਰ ਬੈਠੇ ਆ ਵੱਡੇ ਵੱਡੇ ਗਾਤਰੇ ਪਾ ਕੇ, ਪਤਾ ਨਹੀਂ ਇਹ ਕਾਹਦੇ ਲਈ ਬੈਠੇ ਆ। ਕੌਮ ਨੂੰ ਕੋਈ ਰਿਪਰੈਜ਼ੈਂਟ ਕਰਦੇ ਨਹੀਂ, ਕਿਤੇ ਗੌਰਮੈਂਟ ਅੱਗੇ ਕੋਈ ਗੱਲ ਨਹੀਂ ਕਰਦੇ। ਇਹ ਪਤਾ ਨਹੀਂ ਕਾਹਦੇ ਜਥੇਦਾਰ ਬਣ ਕੇ ਬੈਠੇ ਆ। ਤੇ ਜੇ ਕੋਈ ਨੌਜਵਾਨ ਮੁੰਡਾ ਫਸ ਜੇ, ਕੋਈ ਕਿਸੇ ਕੋਲੋਂ ਕਿਤਾਬਾਂ ਵੀ ਫੜੀਆਂ ਜਾਣ, ਉਹਨਾਂ ਤੇ UAPA ਲੱਗ ਜਾਂਦੇ, ਕੋਈ ਪਿੱਛੇ ਬੌੜਦਾ ਨਹੀਂ ਉਹਨਾਂ ਦੇ। ਤੇ ਕਾਹਦੇ ਲੀਡਰ ਤੇ ਕਾਹਦੀ SGPC ਦੇ ਬੈਠੇ ਆ ਜੋ ਇਹ? SGPC ਦੇ ਪ੍ਰਧਾਨ ਦੀ ਤਾਂ ਇੰਨੀ ਚਾਹੀਦੀ ਆ ਕਿ ਉਹ ਕਿਤੇ ਜਾਵੇ ਤੇ ਉਹਦੀ ਕੋਈ ਗੱਲ ਹੋਵੇ। ਹੁਣ ਇਹਨਾਂ ਨੂੰ ਤਾਂ ਟਾਈਮ ਨਹੀਂ ਦੇ ਰਿਹਾ, ਨਾ ਹੋਮ ਮਿਨਿਸਟਰ ਟਾਈਮ ਦੇ ਰਿਹਾ ਇਹਨਾਂ ਨੂੰ, ਗਵਰਨਰ ਟਾਈਮ ਨਹੀਂ ਦੇ ਰਿਹਾ SGPC ਨੂੰ। ਹੋਰ ਤਾਂ ਛੱਡੋ, ਹੋਰ ਤਾਂ ਇਹ ਕੀ ਇਹਨਾਂ ਨੇ ਕਰਨਾ ਕੁਝ। ਤੇ ਇਸ ਕਰਕੇ ਪੰਜਾਬੀਓ, ਚੰਗੇ ਹੱਥਾਂ 'ਚ SGPC ਆਪਣੀ ਕਰ ਲਓ ਜੇ ਬਚਣਾ ਤੇ, ਨਹੀਂ ਤੇ ਬਹੁਤ ਤੁਹਾਡੇ ਚਾਰੇ ਪਾਸਿਓਂ ਨਸ਼ੇ ਦਾ ਵੀ ਅਟੈਕ ਆ, ਕਨਵਰਜਨ ਦਾ ਵੀ ਅਟੈਕ ਆ। ਤੇ ਹੁਣ ਜੋ ਨਸ਼ੇ ਦੇ ਸਾਈਡ ਇਫੈਕਟ ਆ, ਉਹਦਾ ਅਟੈਕ ਉਦੋਂ ਵੀ ਵੱਡਾ ਪੈਣਾ। ਇਹਦੀ ਕੋਈ ਗੱਲ ਹਜੇ ਤੱਕ ਅਫੀਸ਼ੀਅਲ ਤੌਰ ਤੇ ਬਾਹਰ ਨਹੀਂ ਆ ਰਹੀ ਕਿ HIV ਕਿੰਨੀ ਵੱਧ ਚੁੱਕੀ ਹੈ, ਕਾਲਾ ਪੀਲੀਆ ਕਿੰਨੇ ਲੋਕਾਂ ਨੂੰ ਹੋ ਚੁੱਕਾ ਹੈ। ਇਹਦੀ ਜਿੰਨਾ ਜਦੋਂ ਗੱਲ ਬਾਹਰ ਆਈ ਤੇ ਬਹੁਤ ਵੱਡਾ ਇੱਥੇ ਖਿਲਾਰਾ ਪੈਣਾ ਪੰਜਾਬ 'ਚ। ਤੇ ਜੇਲ੍ਹਾਂ ਦੇ ਵਿੱਚ ਬਹੁਤ ਜ਼ਿਆਦਾ ਪੋਜ਼ੀਟਿਵ ਹੋ ਚੁੱਕੇ ਆ ਲੋਕ, ਨਾ ਉੱਥੇ ਇਲਾਜ ਮਿਲਦਾ। ਉੱਥੇ ਤਾਂ ਵਿਚਾਰਿਆਂ ਦੇ ਜਿਵੇਂ ਸਮਝ ਲਓ ਬੁੱਚੜਖਾਨੇ 'ਚ ਬੰਦੇ ਤਾੜੇ, ਉਹ ਹਾਲ ਆ ਉੱਥੇ। ਜਿਵੇਂ ਕੋਈ ਗੁਲਾਮ ਦੇਸ਼ ਦੇ ਲੋਕ ਹੁੰਦੇ ਆ ਨਾ, ਇੱਦਾਂ ਹਾਲ ਆ ਉੱਥੇ।
ਤੇ ਭਾਰਤ ਸਰਕਾਰ ਜੇ ਕੁਛ ਕਰਨਾ ਚਾਹੁੰਦੀ ਹੈ ਤੇ ਇਹਨਾਂ ਦੀਆਂ ਇੰਨੀਆਂ ਅਨਪ੍ਰੋਫੈਸ਼ਨਲ ਜੋ ਬੰਦੇ ਬੈਠੇ ਆਪਣੇ ਪਾਵਰ 'ਚ, ਉਹ ਹੋਰ ਆਪਣੀਆਂ ਅੜੀਆਂ ਕੱਢਣ ਲੱਗ ਜਾਂਦੇ। ਇਹ ਨਹੀਂ ਦੇਖਦੇ ਕਿ ਸਾਡੀ ਸਟੇਟ ਦਾ ਭਲਾ ਅਸੀਂ ਕਰਨਾ, ਆਪਦੀਆਂ ਈਗੋ ਪਿੱਛੇ ਰੱਖ ਕੇ ਤੇ ਅਸੀਂ ਪੰਜਾਬ ਦੇ ਲੋਕਾਂ ਨੂੰ ਸੋਚ ਕੇ ਤੇ ਹੱਲ ਕਰਾਈਏ। ਮੋਦੀ ਸਾਰੇ ਦੇਸ਼ 'ਚ ਇੰਨੇ ਕੰਮ ਕਰ ਰਿਹਾ, ਪੰਜਾਬ ਨੂੰ ਨਹੀਂ ਦੇਊਗਾ? ਜੇ ਉੱਥੇ ਕੋਈ ਗੱਲ ਕਰੇ, ਕੋਈ ਤੁਹਾਡਾ ਬੰਦਾ ਹੀ ਹੈ ਨਹੀਂ ਜਦੋਂ ਕੋਈ ਇੱਦਾਂ ਦੀ ਗੱਲ ਕਰਨ ਵਾਲਾ। ਜੇ ਉਹ ਕਾਂਗਰਸੀ ਸੱਤ MP ਹੈ, ਉਹ ਪਤਾ ਨਹੀਂ ਕਿੱਥੇ ਸੁੱਤੇ ਫਿਰਦੇ, ਉਹ ਵੀ ਕੋਈ ਗੱਲ ਨਹੀਂ ਕਰਦੇ। ਕਿਸੇ ਇਸ਼ੂ ਤੇ ਉਹਨਾਂ ਨਹੀਂ ਕੋਈ ਠੋਕ ਕੇ ਗੱਲ ਕੀਤੀ। ਤੇ ਇਹਨਾਂ ਦਾ ਕਰਨੀ ਕੀ ਹੈ ਜਿਹੜੇ ਆ ਸਰਕਾਰ ਬਣਾ ਕੇ ਬੈਠੇ। ਤੇ ਜੇ ਪਹਿਲਾਂ ਅਕਾਲੀ ਸੀ, ਇਹਨਾਂ ਨਹੀਂ ਕਦੇ ਕੋਈ ਕੀਤੀ, ਤੇ ਕਿਵੇਂ ਗੱਡੀ ਚੱਲੂਗੀ? ਇੰਨਾ ਕਰਜ਼ਾ ਪੰਜਾਬ ਤੇ ਚੜ੍ਹ ਗਿਆ ਤੇ ਇਹਨੂੰ ਕੌਣ ਲਾਹੂਗਾ ਤੇ ਕਿਵੇਂ ਹੱਲ ਹੋਊਗਾ, ਕਿਵੇਂ? ਨਹੀਂ ਤੇ ਹੌਲੀ ਹੌਲੀ ਹਾਲਾਤ ਫੇਰ ਵਿਗੜ ਜਾਣਗੇ ਪੰਜਾਬ ਦੇ। ਤੇ ਇਹਨੂੰ ਹੁਣੇ ਹੀ ਰੋਕ ਲਓ, ਚੰਗੇ ਰਹੋਗੇ। ਲੋਕੋ, ਤੁਸੀਂ ਇਹਨਾਂ ਤੇ ਪ੍ਰੈਸ਼ਰ ਪਾਓ ਆਪਦੇ ਲੀਡਰਾਂ ਤੇ। ਤੇ ਕਾਂਗਰਸੀ ਜਿੰਨੇ MP ਆ, ਮੈਂ ਇਹਨਾਂ ਨੂੰ ਕਹਿਣਾ ਚਾਹੁੰਦਾ, ਮੋਦੀ ਸਾਹਿਬ ਨਾਲ ਗੱਲ ਕਰਕੇ ਪੰਜਾਬ ਦੇ ਜੋ ਇਸ਼ੂ ਆ, ਉਹਨਾਂ ਨੂੰ ਸੋਲਿਊਸ਼ਨ ਵੱਲ ਵਧੋ। ਬਾਰਡਰ ਸਟੇਟ ਆ, ਇੱਥੇ ਹਾਲਾਤ ਖਰਾਬ ਨਾ ਹੋ ਜਾਣ। ਅੱਗੇ ਕਸ਼ਮੀਰ 'ਚ ਦੇਖ ਲਓ ਕੀ ਹਾਲ ਹੈ, ਤੇ ਉਹ ਇੱਥੇ ਵੀ ਨਾ ਉੱਦਾਂ ਦੀ ਕੋਈ ਗੱਲ ਬਣ ਜੇ। ਭਾਰਤ ਸਰਕਾਰ ਨਾਲ ਗੱਲ ਕਰੋ ਤੇ ਜੋ ਆਪਣੇ ਕਰਜ਼ਾ ਚੜ੍ਹਿਆ ਪਿਆ, ਇਹਦਾ ਕੋਈ ਨਾ ਕੋਈ ਹੱਲ ਉਹਨਾਂ ਨਾਲ ਬਹਿ ਕੇ ਕੱਢੋ। ਤੁਸੀਂ ਕਾਹਦੇ ਲੀਡਰ ਹੋ ਜੇ ਤੁਸੀਂ ਪੰਜਾਬ ਨੂੰ ਔਖੀ ਘੜੀ 'ਚ ਹੁਣ ਕੋਈ ਗੱਲ ਹੀ ਨਹੀਂ ਕਰ ਰਹੇ ਤੁਸੀਂ? ਸੈਲਰੀ ਦੇਣ ਜੋਗੀ ਸਰਕਾਰ ਆ ਪੰਜਾਬ ਦੀ ਅੱਜ, ਉਹ ਵੀ ਲੇਟ ਸ਼ੇਟ ਹੋ ਜਾਂਦੀ ਹੈ। ਤੇ ਹੋਰ ਤਾਂ ਡਿਵੈਲਪਮੈਂਟ ਦੀ ਤਾਂ ਗੱਲ ਬਾਕੀ ਤਾਂ ਸਾਰੀਆਂ ਛੱਡ ਦਿਓ। ਤੇ ਇਸ ਕਰਕੇ ਮੈਂ ਤੁਹਾਨੂੰ ਰਿਕੁਐਸਟ ਕਰਦਾ, ਇਹਨਾਂ ਗੱਲਾਂ ਦਾ ਧਿਆਨ ਦਿਓ, ਇਹਨਾਂ ਦਾ ਸੋਲਿਊਸ਼ਨ ਕੱਢੋ। ਪੰਜਾਬ ਦੇ ਲੋਕ ਪਹਿਲਾਂ ਹੀ ਬਹੁਤ ਸਫਰ ਕਰ ਚੁੱਕੇ, ਅੱਗੇ ਸਟੇਟ ਦੇ ਉੱਤੇ ਕੋਈ ਇੱਦਾਂ ਦੇ ਮਾੜੇ ਬੱਦਲ ਨਾ ਆ ਜਾਣ। ਇਸ ਕਰਕੇ ਇਹਨਾਂ ਦਾ ਹੱਲ ਵਾਲੇ ਪਾਸੇ ਨੂੰ ਸਾਰੀਆਂ ਪਾਰਟੀਆਂ ਸਰਵ ਪਾਰਟੀ ਮੀਟਿੰਗ ਕਰਕੇ ਤੇ ਇਹ ਸਾਰੇ ਇਸ਼ੂ ਭਾਰਤ ਸਰਕਾਰ ਨਾਲ ਗੱਲਬਾਤ ਕਰੋ ਤੇ ਉਹਦਾ ਹੱਲ ਕਰਾਓ। ਤੇ ਜੋ ਆਪਣਾ ਘੱਲੂਘਾਰਾ ਦਿਨ ਚੱਲ ਰਹੇ ਆ ਸਿੱਖੋ, ਇਹਨਾਂ ਦਿਨਾਂ ਦੇ ਵਿੱਚ ਗੁਰੂ ਮਹਾਰਾਜ ਅੱਗੇ ਅਰਦਾਸ ਕਰੋ ਕਿ ਜੋ ਸਾਡੇ ਸਿੰਘ ਸਿੰਘਣੀਆਂ ਸ਼ਹੀਦ ਹੋਏ ਆ, ਵਾਹਿਗੁਰੂ ਉਹਨਾਂ ਨੂੰ ਆਪਣੇ ਚਰਨਾਂ ਵਿੱਚ ਸਥਾਨ ਦੇਣ। Thank you. Waheguru ji ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।